ਪੁਨਹਿ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਹਾਥ ਕਲਮ ਅਗੰਮ ਮਸਤਕ ਲੇਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿਨ ਨਾ ਜਾਏ ਮੁਖੋਂ ਤੁਹਾਰੀਆ, ਮੋਹੀ ਦੇਖ ਦਰਸ ਨਾਨਕ ਬਲਿਹਾਰੀਆ। ਸੰਤ ਸਭਾ ਮਹਿ ਬੈਸ ਕੇ ਕੀਰਤ ਮੈਂ ਕਹਾਂ, ਅਰਪੀ ਸਭ ਸ਼ਿੰਗਾਰ ਇਹੋ ਜੀਉ ਸਭ ਦੇਵਾਂ। ਆਸ ਪਿਆਸੀ ਸੇਜ ਸੋ ਕੰਤ ਵਛਾਈਐ, ਹਰਿ ਹਾਂ ਮਸਤਕ ਹੋਵੈ ਭਾਗ ਤਾਂ ਸਾਜਨ ਪਾਈਐ। ਸਖੀ ਕਾਜਲ ਹਾਰ ਤੰਬੋਲ ਸਭੈ ਕਿਛ ਸਾਜਿਆ, ਸੋਲਹ ਕੀਏ ਸ਼ਿੰਗਾਰ ਕੇ ਅੰਜਨ ਪਾਜਿਆ। ਜੇ ਘਰ ਆਵੈ ਕੰਤ ਤਾਂ ਸਭ ਕਿਛ ਪਾਈਐ, ਹਰਿ ਹਾਂ ਕੰਤੈ ਬਾਝ ਸ਼ਿੰਗਾਰ ਸਭ ਬਿਰਥਾ ਜਾਈਐ। ਜਿਸ ਘਰ ਵਸਿਆ ਕੰਤ ਸਾ ਵਡ ਭਾਗਣੀ, ਤਿਸ ਬਣਿਆ ਹਬ ਸ਼ਿੰਗਾਰ ਸਾਈ ਸੁਹਾਗਣੀ। ਹਉ ਸੁੱਤੀ ਹੋਏ ਅਚਿੰਤ ਮਨ ਆਸ ਪੁਰਾਈਆ, ਹਰਿ ਹਾਂ ਜਾਂ ਘਰ ਆਇਆ ਕੰਤ ਤਾਂ ਸਭ ਕਿਛ ਪਾਈਆ। ਆਸਾਂ ਇਤੀ ਆਸ ਕੇ ਆਸ ਪੁਰਾਈਐ, ਸਤਿਗੁਰ ਭਏ ਦਿਆਲ ਤਾਂ ਪੂਰਾ ਪਾਈਐ। ਮੈਂ ਤਨ ਅਵਗਣ ਬਹੁਤ ਕੇ ਅਵਗਣ ਛਾਇਆ, ਹਰਿ ਹਾਂ ਸਤਿਗੁਰ ਭਏ ਦਿਆਲ ਤਾਂ ਮਨ ਠਹਿਰਾਇਆ। ਕਹੋ ਨਾਨਕ ਬੇਅੰਤ ਬੇਅੰਤ ਧਿਆਇਆ, ਦੁੱਤਰ ਇਹੋ ਸੰਸਾਰ ਸਤਿਗੁਰੂ ਤਰਾਇਆ। ਮਿਟਿਆ ਆਵਾ ਗੌਣ ਜਾਂ ਪੂਰਾ ਪਾਇਆ, ਹਰਿ ਹਾਂ ਅੰਮ੍ਰਿਤ ਹਰਿ ਕਾ ਨਾਮ ਸਤਿਗੁਰ ਤੇ ਪਾਇਆ। ਮੇਰੇ ਹਾਥ ਪਦਮ ਆਂਗਨ ਸੁਖ ਬਾਸਨਾ, ਸਖੀ ਮੋਰੈ ਕੰਠ ਰਤਨ ਪੇਖ ਦੁਖ ਨਾਸਨਾ। ਬਾਸੋਂ ਸੰਗ ਗੋਪਾਲ ਸਗਲ ਸੁਖ ਰਾਸ ਹਰ, ਹਰਿ ਹਾਂ ਰਿੱਧ ਸਿੱਧ ਨਵ ਨਿਧ ਬਸਹਿ ਜਿਸ ਸਦਾ ਕਰ। ਪਰ ਤ੍ਰਿਐ ਰਾਵਣ ਜਾਹੇ ਸੇਈ ਤਾਂ ਲਾਜੀਐ, ਨਿਤ ਪ੍ਰਤ ਹਿਰਹਿ ਪਰ ਦਰਬ ਛਿਦਰ ਕਤ ਢਾਕੀਐ। ਹਰ ਗੁਣ ਰਮਤ ਪਵਿੱਤਰ ਸਗਲ ਕੁਲ ਤਾਰਈ, ਹਰਿ ਹਾਂ ਸੁਨਤੇ ਭਏ ਪੁਨੀਤ ਪਾਰ ਬ੍ਰਹਮ ਵਿਚਾਰਈ। ਊਪਰ ਬਨੈ ਆਕਾਸ ਤਲੈ ਧਰ ਸੋਹਤੀ, ਦਹਿ ਦਿਸ ਚਮਕੈ ਬੀਜਲ ਮੁਖ ਕੋ ਜੋਹਤੀ। ਖੋਜਤ ਫਿਰੋ ਵਿਦੇਸ਼ ਪੀਓ ਕਤ ਪਾਈਐ, ਹਰਿ ਹਾਂ ਜੇ ਮਸਤਕ ਹੋਵੈ ਭਾਗ ਤਾਂ ਦਰਸ ਸਮਾਈਐ। ਡਿਠੇ ਸਭੇ ਥਾਵ, ਨਹੀਂ ਤੁਧ ਜੇਹਿਆ, ਬਧੋ ਪੁਰਖ ਬਿਧਾਤੈ, ਤਾਂ ਤੂੰ ਸੋਹਿਆ। ਵਸਦੀ ਸਗਨ ਅਪਾਰ, ਅਨੂਪ ਰਾਮਦਾਸਪੁਰ। ਹਰਿ ਹਾਂ ਨਾਨਕ ਕਸਮਲ ਜਾਹੇ, ਨਾਇਐ ਰਾਮਦਾਸ ਸਰ। ਚਾਤ੍ਰਿਕ ਚਿੱਤ ਸੁਚਿੱਤ, ਸੋ ਸਾਜਨ ਚਾਹੀਐ, ਜਿਸ ਸੰਗ ਲਾਗੇ ਪ੍ਰਾਣ, ਤਿਸੈ ਕਉ ਆਹੀਐ। ਬਨ ਬਨ ਫਿਰਤ ਉਦਾਸ, ਬੂੰਦ ਜਲ ਕਾਰਨੇ। ਹਰਿ ਹਾਂ ਤਿਉ ਹਰ ਜਨ ਮੰਗੈ ਨਾਮ, ਨਾਨਕ ਬਲਿਹਾਰਨੇ। ਮਿਤ ਕਾ ਚਿਤ ਅਨੂਪ, ਮਰਮ ਨਾ ਜਾਨੀਐ। ਗਾਹਕ ਗੁਣੀ ਅਪਾਰ, ਸੋ ਤਤ ਪਛਾਨੀਐ। ਚਿੱਤਹਿ ਚਿੱਤ ਸਮਾਏ, ਤਾਂ ਹੋਵੈ ਰੰਗ ਘਣਾ। ਹਰਿ ਹਾਂ ਚੰਚਲ ਚੋਰਹਿ ਮਾਰ, ਤਾਂ ਪਾਵਹਿ ਸੱਚ ਧਨਾ। ਸੁਪਨੈ ਊਭੀ ਭਈ, ਗਹਿਓ ਕੀ ਨਾ ਅੰਚਲਾ। ਸੁੰਦਰ ਪੁਰਖ ਬਿਰਾਜਤ, ਪੇਖ ਮਨ ਬੰਚਲਾ। ਖੋਜੋ ਤਾਂ ਕੇ ਚਰਨ, ਕਹੋ ਕਤ ਪਾਈਐ। ਹਰਿ ਹਾਂ ਸੋਈ ਜਤਨ ਬਤਾਏ, ਸਖੀ ਪ੍ਰਿਉ ਪਾਈਐ। ਨੈਣ ਨਾ ਦੇਖਹਿ ਸਾਧ, ਸੇ ਨੈਣ ਬਿਹਾਲਿਆ। ਕਰਨ ਨਾ ਸੁਨਹੀ ਨਾਦ, ਕਰਨ ਮੁੰਦ ਘਾਲਿਆ। ਰਸਨਾ ਜਪੈ ਨਾ ਨਾਮ, ਤਿਲ ਤਿਲ ਕਰ ਕਟੀਐ। ਹਰਿ ਹਾਂ ਜਬ ਬਿਸਰੈ ਗੋਬਿੰਦ ਰਾਏ, ਦਿਨੋ ਦਿਨ ਘਟੀਐ। ਪੰਕਜ ਫਾਥੇ ਪੰਖ, ਮਹਾ ਮਦ ਗੁੰਫਿਆ। ਅੰਗ ਸੰਗ ਉਰਝਾਏ, ਬਿਸਰਤੇ ਸੁੰਫਿਆ। ਹੈ ਕੋ ਐਸਾ ਮੀਤ, ਜੇ ਤੋਰੈ ਬਿਖਮ ਗਾਂਠ। ਨਾਨਕ ਇਕ ਸ੍ਰੀ ਧਰ ਨਾਥ, ਜੇ ਟੂਟੇ ਲੇ ਸਾਠ। ਧਾਵੋ ਦਸ਼ਾ ਅਨੇਕ, ਪ੍ਰੇਮ ਪ੍ਰਭ ਕਾਰਨੇ। ਪੰਚ ਸਤਾਵਹਿ ਦੂਤ, ਕਵਨ ਬਿਧ ਮਾਰਨੇ। ਤੀਖਣ ਬਾਣ ਚਲਾਏ, ਨਾਮ ਪ੍ਰਭ ਧਿਆਈਐ। ਹਰਿ ਹਾਂ ਮਹਾ ਬਿਖਾਦੀ ਘਾਤ, ਪੂਰਨ ਗੁਰ ਪਾਈਐ। ਸਤਿਗੁਰ ਕੀਨੀ ਦਾਤ, ਮੂਲ ਨਾ ਨਿਖੁਟਈ। ਖਾਵੋ ਭੁੰਚੋ ਸਭ, ਗੁਰਮੁਖ ਛੁਟਈ। ਅੰਮ੍ਰਿਤ ਨਾਮ ਨਿਧਾਨ, ਦਿੱਤਾ ਤੁਸ ਹਰ। ਨਾਨਕ ਸਦਾ ਅਰਾਧ, ਕਦੇ ਨਾ ਜਾਹੇ ਮਰ। ਜਿੱਥੈ ਜਾਏ ਭਗਤ, ਸੋ ਥਾਨ ਸੁਹਾਵਣਾ। ਸਗਲੇ ਹੋਏ ਸੁਖ, ਹਰ ਨਾਮ ਧਿਆਵਣਾ। ਜੀ ਕਰਨ ਜੈਕਾਰ, ਨਿੰਦਕ ਮੋਏ ਪਚ। ਸਾਜਨ ਮਨ ਆਨੰਦ, ਨਾਨਕ ਨਾਮ ਜਪ। ਪਾਵਨ ਪਤਿਤ ਪੁਨੀਤ, ਕਤਹਿ ਨਹੀਂ ਸੇਵੀਐ। ਝੂਠੈ ਰੰਗ ਖੁਆਰ, ਕਹਾਂ ਲਗ ਖੇਵੀਐ। ਹਰ ਚੰਦੌਰੀ ਪੇਖ, ਕਾਹੇ ਸੁਖ ਮਾਨਿਆ। ਹਰਿ ਹਾਂ ਹਉ ਬਲਿਹਾਰੀ ਤਿਨ, ਜੇ ਦਰਗਹਿ ਜਾਣਿਆ। ਕੀਨੇ ਕਰਮ ਅਨੇਕ, ਗਵਾਰ ਬਿਕਾਰ ਘਨ, ਮਹਾ ਦੁਰਗੰਧਤ ਵਾਸ, ਛਠ ਕਾ ਛਾਰ ਤਨ। ਫਿਰ ਤਉ ਗਰਭ ਗੁਬਾਰ, ਮਰਨ ਨਹਿ ਜਾਣਈ। ਹਰਿ ਹਾਂ ਹਰ ਚੰਦੌਰੀ ਪੇਖ, ਕਾਹੇ ਸੱਚ ਮਾਨਈ। ਜਿਸ ਕੀ ਪੂਜੈ ਔਧ, ਤਿਸੈ ਕੌਣ ਰਾਖਈ। ਵੈਦਿਕ ਅਨਕ ਉਪਾਵ, ਕਹਾਂ ਲਉ ਭਾਖਈ। ਏਕੋ ਚੇਤ ਗਵਾਰ, ਕਾਜ ਤੇਰੈ ਆਵਈ। ਹਰਿ ਹਾਂ ਬਿਨ ਨਾਵੈ ਤਨ ਛਾਰ, ਬਿਰਥਾ ਸਭ ਜਾਵਈ। ਔਖਦ ਨਾਮ ਅਪਾਰ ਅਮੋਲਕ ਪੀਜਈ, ਮਿਲ ਮਿਲ ਖਾਵਹਿ ਸੰਤ, ਸਗਲ ਕਉ ਦੀਜਈ। ਜਿਸੈ ਪ੍ਰਾਪਤ ਹੋਏ, ਤਿਸੈ ਹੀ ਪਾਵਣੇ। ਹਰਿ ਹਾਂ ਹਉ ਬਲਿਹਾਰੀ ਤਿਨ, ਜੇ ਹਰ ਰੰਗ ਰਾਵਣੇ। ਵੈਦਾਂ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਓਨਾ ਕਰਮ ਸੁਕਰਮ ਹੋਏ ਪਸਰਿਆ, ਹਰਿ ਹਾਂ ਦੂਖ ਰੋਗ ਸਭ ਪਾਪ ਤਨ ਤੇ ਖਿਸਰਿਆ। ਚਉ ਬੋਲੇ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸੰਮਨ ਜੋ ਇਸ ਪ੍ਰੇਮ ਕੀ, ਦਮ ਕਿਹੋ ਹੋਤੀ ਸਾਟ। ਰਾਵਣ ਹੁਤੇ ਸੋ ਰੰਕ ਨਹਿ, ਜਿਨ ਸਿਰ ਦੀਨੇ ਕਾਟ। ਪ੍ਰੀਤ ਪ੍ਰੇਮ ਤਨ ਖਚ ਰਹਿਆ, ਬੀਚ ਨ ਰਾਈ ਹੋਤ। ਚਰਨ ਕਮਲ ਮਨ ਬੇਦਿਓ, ਬੂਝਨ ਸੁਰਤ ਸੰਜੋਗ। ਸਾਗਰ ਮੇਰ ਉਦਿਆਨ ਬਨ, ਨਵਖੰਡ ਬਸਦਾ ਭਰਮ। ਮੂਸਨ ਪ੍ਰੇਮ ਪਿਰਮ ਕੈ, ਗਨੋ ਏਕ ਕਰ ਕਰਮ। ਮੂਸਨ ਮਸਕਰ ਪ੍ਰੇਮ ਕੀ, ਰਹੀ ਜੋ ਅੰਬਰ ਛਾਏ। ਬੀਦੇ ਬਾਂਦੇ ਕਮਲ ਮਹਿ, ਭਵਰ ਰਹੇ ਲਪਟਾਏ। ਜਪ ਤਪ ਸੰਜਮ ਹਰਖ ਸੁਖ, ਮਾਨ ਮਹਤ ਅਰ ਗਰਭ। ਮੂਸਨ ਨਿਮਖਕ ਪ੍ਰੇਮ ਪਰ, ਵਾਰ ਵਾਰ ਦੇਉ ਸਰਬ। ਮੂਸਨ ਮਰਮ ਨਾ ਜਾਣਈ, ਮਰਤ ਹਿਰਤ ਸੰਸਾਰ। ਪ੍ਰੇਮ ਪਿਰਮ ਨਾ ਬੇਦਿਓ, ਉਰਜਿਓ ਮਿਥ ਵਿਵਹਾਰ।
ਘਬ ਦਬ ਜਬ ਜਾਰੀਐ, ਬਿਸਰਤ ਪ੍ਰੇਮ ਬਿਹਾਲ। ਮੂਸਨ ਤਬ ਹੀ ਮੂਸੀਐ, ਬਿਸਰਤ ਪੁਰਖ ਦਇਆਲ। ਜਾ ਕੋ ਪ੍ਰੇਮ ਸੁਆਉ ਹੈ, ਚਰਨ ਚਿਤਵ ਮਨ ਮਾਹਿ। ਨਾਨਕ ਬਿਰਹੀ ਬ੍ਰਹਮ ਕੇ, ਆਨ ਨਾ ਕਤਹੂ ਜਾਹਿ। ਲਖ ਘਾਟੀ ਊਂਚੋ ਘਨੋ, ਚੰਚਲ ਚੀਤ ਬਿਹਾਲ। ਨੀਚ ਕੀਚ ਨਿਮਰਤ ਘਨੀ, ਕਰਨੀ ਕਮਲ ਜਮਾਲ। ਕਮਲ ਨੈਣ ਅੰਜਨ ਸਿਆਮ, ਚੰਦਰ ਬਦਨ ਚਿਤ ਚਾਰ। ਮੂਸਨ ਮਗਨ ਮਰਮ ਸਿਉ, ਖੰਡ ਖੰਡ ਕਰ ਹਾਰ। ਮਗਨ ਭਇਓ ਪ੍ਰਿਐ ਪ੍ਰੇਮ ਸਿਉ, ਸੂਧ ਨਾ ਸਿਮਰਤ ਅੰਗ। ਪ੍ਰਗਟ ਭਇਓ ਸਭ ਲੋ ਮਹਿ, ਨਾਨਕ ਅਧਮ ਪਤੰਗ।
ਸ਼ਲੋਕ ਭਗਤ ਕਬੀਰ।